ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਸਰ?
ਅੱਜ ਖਾਸ ਕਰਕੇ ਅਸੀਂ ਐਜੂਕੇਸ਼ਨ ਦੇ ਮੁੱਦੇ ਤੇ ਇਹ ਆਪਣੇ ਪ੍ਰੈਸ ਦੇ ਸਾਥੀਆਂ ਨੂੰ ਬੁਲਾਇਆ, ਕਿਉਂਕਿ ਪੰਜਾਬ ਸਰਕਾਰ ਆਪਣੇ ਏਜੰਡੇ 'ਚ ਆਮ ਪਾਰਟੀ ਨੇ ਐਜੂਕੇਸ਼ਨ ਰੈਵੋਲੂਸ਼ਨ ਨੂੰ ਸ਼ਾਮਲ ਕਰਕੇ ਚੱਲਣ ਦਾ ਫੈਸਲਾ ਕੀਤਾ ਸੀ ਔਰ ਹੁਣ ਉਹ ਦਾਅਵਾ ਵੀ ਇਹ ਕਰ ਰਹੇ ਕਿ ਅਸੀਂ ਐਜੂਕੇਸ਼ਨ ਦਾ ਰੈਵੋਲੂਸ਼ਨ ਕਰ ਦਿੱਤਾ। ਐਜੂਕੇਸ਼ਨ ਰੈਵੋਲੂਸ਼ਨ ਉਦੋਂ ਤੱਕ ਸੰਭਵ ਨਹੀਂ ਜਦੋਂ ਤੱਕ ਅਸੀਂ ਵੀਕਰ ਸੈਕਸ਼ਨ, ਡਿਪਰੈਸਡ ਕਲਾਸਿਸ, ਉਹਨਾਂ ਦਾ ਜਿਹੜਾ ਡ੍ਰੌਪ ਆਊਟ ਰੇਟ ਹੈ, ਉਹਨੂੰ ਕੰਟਰੋਲ ਨਹੀਂ ਕਰਦੇ। ਜਿਹੜੀ ਡਿਪਰੈਸਡ ਕਲਾਸਿਸ ਆ, ਜਿਹੜਾ ਸਮਾਜ ਦਾ ਆਈਸੋਲੇਟਡ ਵਰਗ ਆ, ਖਾਸ ਕਰਕੇ ਸ਼ੈਡਿਊਲ ਕਾਸਟ, ਬਹੁਤ ਵੱਡਾ ਉਹਦਾ ਮੈਟ੍ਰਿਕ ਤੋਂ ਬਾਅਦ ਡ੍ਰੌਪ ਆਊਟ ਰੇਟ। ਉਹਦੇ ਸਾਹਿਬ, ਚੰਨੀ ਸਾਹਿਬ ਔਰ ਮੌਜੂਦਾ ਭਗਵੰਤ ਮਾਨ ਜੀ, ਚਾਰਾਂ ਦੀ ਥਾਟ ਜਿਹੜੀ ਆ ਉਹ ਫਿਊਡਲ ਔਰ ਕਰੂਅਲ ਥਾਟ ਨੂੰ ਪ੍ਰਮੋਟ ਕਰਨੇ ਦੀ ਹੈ, ਸਿਸਟਮ ਨੂੰ ਪ੍ਰਮੋਟ ਕਰਨੇ ਦੀ। ਇਸੇ ਕਰਕੇ ਇਕਨੋਮਿਕਲ ਵੀਕਰ ਸੈਕਸ਼ਨ ਦੇ ਲਈ ਵੀ ਇਹਨਾਂ ਨੇ ਕੋਈ ਕਦਮ ਪੋਜ਼ਿਟਿਵ ਨਹੀਂ ਲਿਆ। ਐਕਟ ਹੋਣ ਦੇ ਬਾਵਜੂਦ ਉਸ ਐਕਟ ਤੇ ਐਕਟ ਨਹੀਂ ਕੀਤਾ, ਉਹ ਐਕਟ ਇੰਪਲੀਮੈਂਟ ਨਹੀਂ ਕੀਤਾ, ਉਹਦੇ ਤੇ ਗਰਾਊਂਡ ਤੇ ਕੋਈ ਨਿਯਮਾਵਲੀ ਨਹੀਂ ਬਣਾਈ ਜਿਹਦੇ ਨਾਲ ਉਸ ਐਕਟ ਦਾ ਸੰਗਤ ਨੂੰ, ਸਟੂਡੈਂਟਸ ਨੂੰ, ਬੱਚਿਆਂ ਨੂੰ ਲਾਭ ਹੋ ਸਕੇ। ਅੱਜ ਦਾ ਸਾਡਾ ਇਹੋ ਹੀ ਮਕਸਦ ਆ ਕਿ ਅਸੀਂ ਸਰਕਾਰ ਦੀ ਐਜੂਕੇਸ਼ਨ ਰੈਵੋਲੂਸ਼ਨ ਪਾਲਿਸੀ ਫੇਲ ਹੈ। ਬਾਥਰੂਮਾਂ ਤੇ ਪੱਥਰ ਲਾਉਣ ਨੂੰ ਐਜੂਕੇਸ਼ਨ ਰੈਵੋਲੂਸ਼ਨ ਨਹੀਂ ਕਿਹਾ ਜਾਂਦਾ। ਕੰਧਾਂ ਤੇ ਰੰਗ ਕਰਾ ਕੇ ਮੂਰਤਾਂ ਛਾਪਣ ਨੂੰ ਐਜੂਕੇਸ਼ਨ ਰੈਵੋਲੂਸ਼ਨ ਨਹੀਂ ਕਿਹਾ ਜਾਂਦਾ। ਸਕੂਲਾਂ ਦੇ ਵਿੱਚ ਅਧਿਆਪਕ ਹੈ ਨਹੀਂ ਤਾਂ ਐਜੂਕੇਸ਼ਨ ਰੈਵੋਲੂਸ਼ਨ ਬਿਨਾਂ ਅਧਿਆਪਕਾਂ ਤੋਂ ਨਹੀਂ ਹੋ ਸਕਦੀ। ਧੰਨਵਾਦ। ਇਸ ਤੋਂ ਬਿਨਾਂ ਅਸੀਂ ਸਰਕਾਰ ਨੂੰ ਕਿਹਾ ਨਾ ਕਿ ਸਰਕਾਰ ਦਖਲ ਦੇਵੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਅਧੀਨ ਜਿਹੜੀਆਂ ਯੂਨੀਵਰਸਿਟੀਆਂ ਦਾਖਲਾ ਨਹੀਂ ਦਿੰਦੀਆਂ, ਉਹਨਾਂ ਤੋਂ ਦਾਖਲਾ ਦਵਾਵੇ। ਯੂਨੀਵਰਸਿਟੀ ਦੇ ਜਿਹੜੇ ਮਾਲਕ ਆ, ਕਿਉਂਕਿ ਉਹ ਕੈਪੀਟਲਿਸਟ ਹੈ, ਪੂੰਜੀਪਤੀ, ਪੂੰਜੀਪਤੀ ਮਾਲਕਾਂ ਨੂੰ ਵੀ ਸਾਡੀ ਸਲਾਹ ਹੈ ਕਿ ਉਹ ਇਹਨੂੰ ਸਿਰਫ ਪ੍ਰੋਫਿਟ ਓਰੀਐਂਟਡ ਨਜ਼ਰੀਏ ਨਾਲ ਨਾ ਦੇਖਣ ਐਜੂਕੇਸ਼ਨ ਅਦਾਰੇ ਨੂੰ, ਕਿਉਂਕਿ ਇਹ ਪਬਲਿਕ ਨੂੰ ਸਰਵਿਸ ਦੇਣ ਦਾ ਮਾਧਿਅਮ ਵੀ। ਉਹ ਸਿਰਫ ਇਹ ਸੋਚ ਕੇ ਕਿ ਮੇਰੀ ਯੂਨੀਵਰਸਿਟੀ ਹੋਰ ਹਜ਼ਾਰਾਂ ਕਰੋੜ ਦੇ ਲਾਭ 'ਚ ਚਲੀ ਜਾਏ, ਇਸ ਕਰਕੇ ਮੈਂ ਸ਼ਡਿਊਲ ਕਾਸਟ ਬੱਚਿਆਂ ਨੂੰ ਐਡਮਿਸ਼ਨ ਨਹੀਂ ਦੇਣਾ। ਤਾਂ ਬਹੁਜਨ ਸਮਾਜ ਪਾਰਟੀ ਦਾ ਯੂਨੀਵਰਸਿਟੀਆਂ ਨੂੰ ਵੀ ਕਹਿਣਾ ਕਿ ਉਹ ਐਡਮਿਸ਼ਨ ਦੇਣ ਔਰ ਸਰਕਾਰ ਨੂੰ ਸਾਡਾ ਕਹਿਣਾ ਕਿ ਉਹ ਐਡਮਿਸ਼ਨ ਦਿਵਾਉਣ 'ਚ ਆਪਣਾ ਰੋਲ ਅਦਾ ਕਰੇ।
ਅਗਰ ਨਹੀਂ ਕਰਨਗੇ, ਕਿਉਂਕਿ ਇਹਨਾਂ ਦਿਨਾਂ 'ਚ ਐਡਮਿਸ਼ਨ ਚੱਲਦੇ ਆ, ਅਗਰ ਯੂਨੀਵਰਸਿਟੀਆਂ ਔਰ ਸਰਕਾਰ ਆਪਣਾ ਰਵੱਈਆ ਨਹੀਂ ਬਦਲਣਗੀਆਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਫਿਰ ਸਖਤ ਕਦਮ ਪੁੱਟਣੇ ਪੈਣਗੇ। ਯੂਨੀਵਰਸਿਟੀਆਂ ਦੇ ਸਾਹਮਣੇ ਵੀ ਸਾਨੂੰ ਕੋਈ ਅੰਦੋਲਨ ਦਾ ਰਸਤਾ ਅਖਤਿਆਰ ਕਰਨਾ ਪਊਗਾ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮਸਲਿਆਂ ਨੂੰ ਅਸੀਂ ਪੀਸਫੁਲ ਤਰੀਕੇ ਨਾਲ ਨਜਿੱਠੀਏ, ਪਰ ਅਗਰ ਬਿਲਕੁਲ ਇਹ ਚਾਹਣਗੇ ਕਿ ਅਸੀਂ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਇੰਟਰਸਟ ਦਾ ਕਤਲ ਕਰ ਦੇਣਾ, ਅਸੀਂ ਉਹਨਾਂ ਦੇ ਭਵਿੱਖ ਨੂੰ ਤਬਾਹ ਕਰ ਦੇਣਾ ਹੈ, ਤਾਂ ਫਿਰ ਬੀਐਸਪੀ ਨੂੰ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਾ ਪਊ। ਧੰਨਵਾਦ।